ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਕੱਲ੍ਹ ਪਿੰਡ ਝੁੰਬਾ ਦੇ ਕੁਝ ਪੰਚਾਇਤੀ ਵਿਅਕਤੀ ਉਹ ਥਾਣਾ ਆਨੰਦਗੜ੍ਹ ਵਿਖੇ ਆਏ ਸੀਗੇ। ਇੱਕ ਬੰਦੇ ਦੇ ਸੱਟਾਂ ਲੱਗੀਆਂ ਸੀ, ਝਗੜਾ ਹੋ ਗਿਆ ਸੀ ਕਾਲਾ ਸਿੰਘ ਦਾ ਕੁਝ ਬੰਦਿਆਂ ਨਾਲ, ਉਹਦੇ ਸੰਬੰਧ ਵਿੱਚ ਆਏ ਸੀਗੇ। ਚੌਦਾਂ ਤਰੀਕ ਨੂੰ ਝਗੜਾ ਹੋਇਆ ਸੀ ਇਹ। ਕੱਲ੍ਹ ਇਹ ਆਈ ਸੀ ਪੰਚਾਇਤ, ਤਾਂ ਉੱਥੇ ਅ, ਕਿਸੇ ਮਸਲੇ ਨੂੰ ਗੱਲ ਨੂੰ ਲੈ ਕੇ ਏਐਸਆਈ ਗੁਰਚਰਨ ਸਿੰਘ ਥਾਣਾ ਆਨੰਦਗੜ੍ਹ ਦੇ ਨਾਲ ਉਹ ਪੰਚਾਇਤੀ ਜਿਹੜੇ ਬੰਦੇ ਸੀ ਪਿੰਡ ਵਾਲੇ ਆਏ, ਉਹਨਾਂ ਨਾਲ ਕੁਝ ਬੋਲ ਬੁਲਾਰਾ ਤਲਖਕਲਾਮੀ ਹੋ ਗਈ ਸੀ ਤੇ ਜਿਸ ਸੰਬੰਧੀ ਉਹਨਾਂ ਨੇ ਵੀਡੀਓ ਵੀ ਆਪਣੀ ਜਾਰੀ ਕੀਤੀ ਸੀ। ਤੇ ਉਹਦੇ ਸੰਬੰਧ ਵਿੱਚ ਮੈਂ ਡੀਐਸਪੀ ਦਿਹਾਤੀ ਬਠਿੰਡਾ ਹਰਜੀਤ ਸਿੰਘ ਮਾਨ ਤੇ ਐਸਐਚਓ ਆਨੰਦਗੜ੍ਹ ਨੇ ਦੋਨਾਂ ਨੂੰ ਵਿੱਚ ਬਿਠਾ ਕੇ ਪੰਚਾਇਤ ਦੀ ਪੂਰੀ ਤਸੱਲੀ ਕਰਵਾ ਦਿੱਤੀ ਹੈ ਤੇ ਅ, ਗੁਰਚਰਨ ਸਿੰਘ ਜਿਹੜਾ ਏਐਸਆਈ ਹੈ ਉਹਨੂੰ ਵੀ ਵਾਰਨ ਕਰ ਦਿੱਤਾ ਹੈ ਤੇ ਹੁਣ ਸਾਡੇ ਪੰਚਾਇਤ ਵਿਅਕਤੀਆਂ ਦੀ ਪੂਰੀ ਤਸੱਲੀ ਹੋ ਚੁੱਕੀ ਹੈ ਤੇ ਹੁਣ ਉਹਨਾਂ ਨੂੰ ਕਿਸੇ ਮੁਲਾਜ਼ਮ ਤੇ ਪੁਲਿਸ ਕਰਮਚਾਰੀ ਤੇ ਕੋਈ ਗਿਲਾ ਸ਼ਿਕਵਾ ਨਹੀਂ ਹੈ, ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕਰ ਦਿੱਤੇ ਗਏ ਹੈ।